Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਡਿਸਕਸ ਕਰਾਂਗੇ ਕਿ ਖਰੀਦਣ ਤੋਂ ਬਾਅਦ ਕੀ ਕਰਨਾ ਹੈ। ਸਭ ਤੋਂ ਪਹਿਲਾਂ ਆਪਣੇ ਗਾਹਕ ਨਾਲ ਚੈੱਕ ਇਨ ਕਰੋ। ਯਕੀਨੀ ਬਣਾਓ ਕਿ ਉਹ ਆਪਣੀ ਖਰੀਦ ਤੋਂ ਖੁਸ਼ ਹਨ ਤੇ ਦੇਖੋ ਕਿ ਉਹਨਾਂ ਕੋਲ ਕੋਈ ਹੋਰ ਲੋੜਾਂ ਜਾਂ ਸਵਾਲ ਹਨ ਜਾਂ ਨਹੀਂ। ਜੋ ਸਮਾਨ ਉਹਨਾਂ ਨੇ ਤੁਹਾਡੇ ਤੋਂ ਖਰੀਦਿਆ ਹੈ, ਕੀ ਉਸ ਦੇ ਨਾਲ ਉਹਨਾਂ ਨੂੰ ਖੁਸ਼ੀ ਮਿਲੀ ਹੈ? ਇਹ ਉਹਨਾਂ ਨੂੰ ਤੁਹਾਨੂੰ ਦੂਜੇ ਗਾਹਕਾਂ ਕੋਲ ਭੇਜਣ ਲਈ ਕਹਿਣ ਦਾ ਵੀ ਇੱਕ ਚੰਗਾ ਮੌਕਾ ਹੈ। ਸੋ ਇਹ ਨਹੀਂ ਕਿ ਇੱਕ ਵਾਰ ਗਾਹਕ ਨੇ ਖਰੀਦਦਾਰੀ ਕਰ ਲਈ ਤੇ ਦੁਬਾਰਾ ਤੁਸੀਂ ਉਸ ਨਾਲ ਕੰਟੈਕਟ ਨਹੀਂ ਕਰਨਾ। ਤੁਸੀਂ ਦੁਬਾਰਾ ਉਸ ਨੂੰ ਮਿਲਦੇ ਰਹਿਣਾ ਹੈ, ਇਹ ਪਤਾ ਕਰਨ ਲਈ ਕਿ ਉਹ ਕਿੰਨੇ ਕੁ ਖੁਸ਼ ਹਨ ਤੁਹਾਡੇ ਪ੍ਰੋਡਕਟ ਲਈ, ਜਾਂ ਕੋਈ ਹੋਰ ਸਵਾਲ ਹਨ ਜਾਂ ਹੋਰ ਕਿਸੇ ਕਿਸਮ ਦੀਆਂ ਦਿੱਕਤਾਂ ਉਹਨਾਂ ਨੂੰ ਤੁਹਾਡੇ ਪ੍ਰੋਡਕਟ ਵਿੱਚ ਜਾਂ ਤੁਹਾਡੀਆਂ ਸਰਵਿਸਿਜ਼ ਵਿੱਚ ਆ ਰਹੀਆਂ ਹਨ, ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ। ਦੂਸਰਾ ਜੋ ਹੈ ਉਹ ਹੈ ਨਵੇਂ ਗਾਹਕਾਂ ਦੀ ਭਾਲ ਕਰੋ। ਤੁਸੀਂ ਹਮੇਸ਼ਾ ਨਵੇਂ ਗਾਹਕ ਜਿਹੜਾ ਹੈਗਾ ਲੱਭਦੇ ਰਹਿਣਾ ਚਾਹੀਦਾ ਹੈ ਤੇ ਉਹ ਸਟ੍ਰੈਟਜੀਆਂ ਦੀ ਵਰਤੋਂ ਕਰੋ ਜਿਹੜੀਆਂ ਕਿ ਤੁਸੀਂ ਪੁਰਾਣੇ ਟਾਈਮ ਦੇ ਵਿੱਚ ਕੀਤੀਆਂ ਸੀ ਜਾਂ ਪਹਿਲਾਂ ਅਤੀਤ ਵਿੱਚ ਤੁਹਾਡੇ ਲਈ ਕਾਰਗਰ ਸਾਬਿਤ ਹੋਈਆਂ ਸੀ। ਨਾਲ ਹੀ ਨਵੇਂ ਗਾਹਕਾਂ ਨੂੰ ਲੱਭਣ ਦੀ ਵੀ ਕੋਸ਼ਿਸ਼ ਕਰਦੇ ਰਹੋ। ਯਾਦ ਰੱਖੋ ਕਿ ਵਪਾਰ ਕਦੇ ਵੀ ਵਧਣ ਤੇ ਫੈਲਣ ਤੋਂ ਨਹੀਂ ਰੁਕ ਸਕਦਾ। ਸੋ ਲਗਾਤਾਰ ਤੁਸੀਂ ਪੁਰਾਣੇ ਗਾਹਕਾਂ ਦੇ ਨਾਲ ਤਾਲਮੇਲ ਰੱਖਦੇ ਹੋਏ ਹੋਰ ਨਵੇਂ ਗਾਹਕ ਲੱਭਣ ਦੀ ਵੀ ਕੋਸ਼ਿਸ਼ ਕਰਦੇ ਰਹਿਣਾ ਹੈ। ਅਗਲਾ ਹੈ ਕਿ ਆਪਣੀ ਸਫਲਤਾ ਦਾ ਜਸ਼ਨ ਮਨਾਓ। ਆਪਣੀ ਸਫਲਤਾ ਦਾ ਜਸ਼ਨ ਮਨਾਉਣਾ ਯਾਦ ਰੱਖੋ। ਇੱਕ ਵਿਦਿਆਰਥੀ ਵਜੋਂ ਕਾਰੋਬਾਰ ਬਣਾਉਣਾ ਇੱਕ ਵੱਡੀ ਪ੍ਰਾਪਤੀ ਹੈ। ਤੁਹਾਨੂੰ ਇਸ ਦੀ ਕਦਰ ਕਰਨ ਲਈ ਸਮਾਂ ਕੱਢਣਾ ਚਾਹੀਦਾ ਹੈ ਅਤੇ ਇਹ ਵੀ ਤੁਹਾਡੇ ਵਪਾਰ ਨੂੰ ਜਾਂ ਤੁਹਾਡੇ ਕਾਰੋਬਾਰ ਨੂੰ ਸਫਲ ਬਣਾਉਣ ਵਿੱਚ ਮਦਦ ਕਰਦਾ ਹੈ, ਉਸ ਦੀ ਇੱਕ ਐਡਵਰਟਾਈਜ਼ਮੈਂਟ ਕਰਦਾ ਹੈ, ਉਸਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ ਮਦਦ ਕਰਦਾ ਹੈ। ਧੰਨਵਾਦ।